ਉਹ ਗੁਰਦੁਆਰਾ ਸਾਹਿਬ ਜਿੱਥੇ ਦਾਤਰੀ ਛੁਆ ਕੇ ਜੋੜਾਂ ਦਾ ਦਰਦ ਜਾਂ ਸਰੀਰ ਦਾ ਕਿਸੇ ਵੀ ਤਰ੍ਹਾਂ ਦਾ ਦਰਦ ਠੀਕ ਹੋ ਜਾਂਦਾ ਹੈ। ਇਸ ਦੇ ਪਿੱਛੇ ਦਾ ਵੀ ਆਪਣਾ ਇੱਕ ਅਨੋਖਾ Itihas ਹੈ। ਜਦੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਸੰਨ 1634 ਈਸਵੀ ਵਿੱਚ ਇਸ ਸਥਾਨ ਤੇ ਆਏ ਤਾਂ ਹਾੜ੍ਹ ਦੇ ਦਿਨਾਂ ਵਿੱਚ ਗੁਰੂ ਸਾਹਿਬ ਤੇ ਉਹਨਾਂ ਦੇ ਸਿੰਘ ਇੱਕ ਪਿੱਪਲ ਦੇ ਰੁੱਖ ਹੇਠਾਂ ਆਰਾਮ ਕਰਨ ਲੱਗੇ। ਇਸ ਇਲਾਕੇ ਦਾ ਇੱਕ ਬਜ਼ੁਰਗ ਜੋ ਨਨੂਆ ਵੰਸ਼ ਨਾਲ ਸੰਬੰਧ ਰੱਖਦਾ ਸੀ, ਇੱਥੇ ਆ ਕੇ ਗੁਰੂ ਸਾਹਿਬ ਤੇ ਸਿੰਘਾਂ ਦੀ ਸੇਵਾ ਕਰਨ ਲੱਗਾ। ਉਹਨਾਂ ਨੂੰ ਜਲ ਪਾਣੀ ਛਕਾਉਂਦਾ ਹੈ। ਗੁਰੂ ਸਾਹਿਬ ਉਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਕਹਿੰਦੇ ਹਨ, ਮੰਗੋ ਜੇ ਕੁਝ ਮੰਗਣਾ ਚਾਹੁੰਦੇ ਹੋ। ਤਾਂ ਉਹ ਬਜ਼ੁਰਗ ਕਹਿਣ ਲੱਗਾ ਕਿ ਮਹਾਰਾਜ ਜੀ, ਇੱਕ ਕਿਰਪਾ ਕਰੋ, ਮੈਂ ਜੋੜਾਂ ਦੇ ਦਰਦਾਂ ਤੋਂ ਬਹੁਤ ਪਰੇਸ਼ਾਨ ਹਾਂ, ਆਪ ਜੀ ਮਿਹਰ ਕਰੋ, ਮੇਰਾ ਦਰਦ ਹੀ ਠੀਕ ਕਰ ਦਿਓ। ਗੁਰੂ ਸਾਹਿਬ ਜੀ ਨੇ ਕੋਲ ਹੀ ਪਈ ਪੱਠੇ ਵੱਢਣ ਵਾਲੀ ਦਾਤਰੀ ਉਸ ਦੇ ਸਰੀਰ ਨੂੰ ਲਗਾਈ ਤੇ ਉਸ ਦਾ ਸਾਰਾ ਦਰਦ ਬਿਲਕੁਲ ਠੀਕ ਕਰ ਦਿੱਤਾ। ਇਸ ਦੇ ਨਾਲ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਨਨੂਆ ਵੰਸ਼ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਜੀ ਕਿਸੇ ਦਾ ਵੀ ਦਰਦ ਦਾਤੀ ਛੁਆ ਕੇ ਠੀਕ ਕਰ ਸਕਦਾ ਹੈ। ਅੱਜ ਵੀ ਗੁਰੂ ਸਾਹਿਬ ਜੀ ਦੀ ਕਲਾ ਵਰਤ ਰਹੀ ਹੈ। ਅੱਜ ਉਹਨਾਂ ਦੀ ਪੀੜ੍ਹੀ ਭਾਈ ਜੋਗਾ ਸਿੰਘ ਜੀ ਇਸ ਸੇਵਾ ਨੂੰ ਨਿਭਾ ਰਹੇ ਹਨ। ਇਹ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਨਵੇਂ ਸ਼ਹਿਰ ਵਿੱਚ ਬੰਗੇ ਪਿੰਡ ਦੇ ਨੇੜੇ ਗੋਬਿੰਦਪੁਰ ਵਿੱਚ ਸਥਿਤ ਹੈ।